ਭਈਏ ਭਜਾਓ ਤੇ ਪੰਜਾਬ ਬਚਾਓ, ਸੋਸ਼ਲ ਮੀਡੀਆ ਦੇ ਉੱਤੇ ਇਹ ਲਹਿਰ ਚੱਲੀ ਪਈ ਆ। ਲੋਕ ਕਈ ਥਾਵਾਂ ਦੇ ਉੱਤੇ ਤੱਤਾ ਭਾਰਾ ਵੀ ਬੋਲਦੇ ਆ। ਲੰਘੇ ਕੱਲ ਕਈ ਥਾਵਾਂ ਦੇ ਉੱਤੇ ਪਤਾ ਲੱਗਾ ਜੀ ਕਿ ਪ੍ਰਵਾਸੀ ਮਜ਼ਦੂਰਾਂ ਦੇ ਨਾਲ ਖਿੱਚ ਧੂਹ ਵੀ ਹੋਈ ਹੈ, ਕਈ ਥਾਵਾਂ ਦੇ ਉੱਤੇ ਧੱਕਾ ਮੁੱਕੀ ਵੀ ਹੋਈ ਹੈ, ਕਈ ਥਾਵਾਂ ਤੇ ਉਹਨਾਂ ਨੂੰ ਇਹ ਗੱਲ ਕਹੀ ਗਈ ਹੈ ਵੀ ਭਾਈ ਪੰਜਾਬ ਛੱਡ ਕੇ ਭਾਜੋ ਜੇ ਚੰਗੇ ਰਹਿਣਾ ਤਾਂ। ਉਹ ਖਬਰਾਂ ਵੀ ਬਣੀਆਂ ਸੋਸ਼ਲ ਮੀਡੀਆ ਦੇ ਉੱਤੇ ਵੀ, ਪ੍ਰਿੰਟ ਮੀਡੀਆ ਦੇ ਵਿੱਚ ਵੀ ਇਹ ਖਬਰਾਂ ਆਈਆਂ। ਪ੍ਰਵਾਸੀ ਮਜ਼ਦੂਰਾਂ ਦੇ ਧੌਲ ਧੱਫਾ ਵੀ ਕਈ ਥਾਵਾਂ ਦੇ ਉੱਤੇ ਕੀਤਾ ਗਿਆ। ਪਰ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਇਸ ਵੇਲੇ ਵੀਰ ਕਹਿੰਦੇ ਆ ਵੀ ਭਾਈ ਭਈਏ ਭਜਾਓ ਪੰਜਾਬ ਤਾਂ ਹੀ ਬਚਦਾ, ਉਹਨਾਂ ਦਾ ਤਰਕ ਆਪਣਾ। ਉਹ ਕਹਿੰਦੇ ਜੀ ਦੇਖੋ ਪੰਜਾਬ ਦੇ ਵਿੱਚ ਇਸ ਵੇਲੇ ਜਿੰਨੀਆਂ ਅਲਾਮਤਾਂ, ਉਹਦਾ ਵੱਡਾ ਕਾਰਨ ਪ੍ਰਵਾਸੀ ਮਜ਼ਦੂਰ ਆ। ਕਿਰਤ ਨੂੰ ਖੋਰਾ ਕਿਹਨੇ ਲਾਇਆ? ਪ੍ਰਵਾਸੀ ਮਜ਼ਦੂਰਾਂ ਨੇ। ਪੰਜਾਬ ਤੇ ਕਬਜ਼ ਹੋ ਗਏ ਪ੍ਰਵਾਸੀ ਮਜ਼ਦੂਰ। ਇਹ ਸਾਡੇ ਹੱਕਾਂ ਦੇ ਉੱਤੇ ਡਾਕਾ ਮਾਰਦੇ ਆ, ਇਹਨਾਂ ਨੇ ਸਾਡੇ ਮਜ਼ਦੂਰਾਂ ਨੂੰ ਵਿਹਲੇ ਕਰ ਦਿੱਤਾ। ਇਹ ਪੰਜਾਬ ਦੇ ਵਿੱਚ ਅਪਰਾਧਿਕ ਬਿਰਤੀ ਦੇ ਮਾਲਕ ਲੋਕ ਆਏ ਤਾਂ ਪੰਜਾਬ ਦੇ ਵਿੱਚ ਇਸ ਵੇਲੇ ਕ੍ਰਾਈਮ ਵੱਧ ਰਿਹਾ। ਇਹਨਾਂ ਲੋਕਾਂ ਦੇ ਵੱਲੋਂ ਇੱਥੇ ਆ ਕੇ ਘਰ ਬਣਾਉਣੇ ਸ਼ੁਰੂ ਕਰ ਦਿੱਤੇ ਗਏ ਆ, ਜਿਹਦੇ ਕਰਕੇ ਇਸ ਵੇਲੇ ਪੰਜਾਬ ਦੇ ਲੋਕ ਆਵਾਜ਼ਾਰ ਸਥਿਤੀ ਦੇ ਵਿੱਚ ਆ। ਇਹ ਗੱਲਾਂ ਜੇਕਰ ਨਹੀਂ ਮੰਨਦੇ ਤੁਸੀਂ, ਇਸ ਗੱਲ ਤੋਂ ਅੱਡਰਾ ਸੋਚਦੇ ਹੋ, ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਜੇਕਰ ਇਹ ਗੱਲ ਕਹਿੰਦੇ ਹੋ ਕਿ ਭਾਈ ਇਕੱਲੇ ਪ੍ਰਵਾਸੀ ਮਜ਼ਦੂਰ ਹੀ ਅਪਰਾਧਿਕ ਬਿਰਤੀ ਵਾਲੇ ਨਹੀਂ, ਪੰਜਾਬੀ ਵੀ ਤਾਂ ਅਪਰਾਧ ਕਰਦੇ ਆ। ਜੇ ਪ੍ਰਵਾਸੀ ਮਜ਼ਦੂਰਾਂ ਦੇ ਵਿੱਚੋਂ ਕੁਝ ਲੋਕ ਆ ਜਿਹੜੇ ਉਹ ਗਲਤ ਬਿਰਤੀ ਦੇ ਮਾਲਕ ਆ, ਤਾਂ ਪੰਜਾਬੀ ਵੀ ਤਾਂ ਕੁਝ ਕੁ ਐਸੇ ਆ ਜਿਹੜੇ ਕਿ ਗਲਤ ਬਿਰਤੀ ਦੇ ਮਾਲਕ ਆ। ਜੇ ਪ੍ਰਵਾਸੀ ਮਜ਼ਦੂਰਾਂ ਨੂੰ ਫਾਂਸੀ ਹੋਣੀ ਚਾਹੀਦੀ ਆ ਤੇ ਹੋਣੀ ਵੀ ਚਾਹੀਦੀ ਜਿਹੜੇ ਬੰਦੇ ਗਲਤ ਕੰਮ ਕਰਨਗੇ, ਫਿਰ ਜੇਕਰ ਉਹੀ ਗਲਤ ਕੰਮ ਕਰਨਗੇ ਪੰਜਾਬੀ ਤਾਂ ਪੰਜਾਬੀਆਂ ਨੂੰ ਵੀ ਫਾਂਸੀ ਹੋਣੀ ਚਾਹੀਦੀ ਆ। ਅਪਰਾਧ ਤਾਂ ਅਪਰਾਧ ਆ। ਤੁਸੀਂ ਆਹ ਗੱਲ ਲਿਖਦੇ ਹੋ, ਤੁਹਾਨੂੰ ਗਾਲਾਂ ਬਹੁਤ ਪੈਂਦੀਆਂ। ਲੋਕ ਇਹ ਗੱਲ ਕਹਿੰਦੇ ਤੁਸੀਂ ਪੰਜਾਬ ਪੱਖੀ ਨਹੀਂ, ਤੁਸੀਂ ਤਾਂ ਭਈਆਂ ਦੇ ਹੱਕ ਦੇ ਵਿੱਚ ਬੋਲਣ ਵਾਲੇ ਹੋ, ਤੁਸੀਂ ਤਾਂ ਦਿੱਲੀ ਵਾਲਿਆਂ ਦੇ ਹੱਥ ਦੇ ਵਿੱਚ ਖੇਡਣ ਵਾਲੇ ਹੋ। ਉਹ ਕਿਉਂਕਿ ਘਰੇ ਬੈਠੇ ਰਜਾਈ ਵਿਦਵਾਨ ਆ ਜਿਹੜੇ, ਉਹ ਇਸ ਵੇਲੇ ਟੱਕਰਾਂ ਮਾਰਦੇ ਆ, ਜਦ ਕਿ ਹਕੀਕਤ ਨੂੰ ਸਮਝਣਾ ਸਭ ਨੂੰ ਚਾਹੀਦਾ, ਜਦ ਕਿ ਤਰਕ ਕੁਝ ਹੋਰ ਕਹਿੰਦਾ। ਪ੍ਰਵਾਸੀ ਮਜ਼ਦੂਰਾਂ ਨੇ ਪਿਛਲੇ ਕੁਝ ਕੁ ਵਰ੍ਹਿਆਂ ਦੇ ਵਿੱਚ ਪੰਜਾਬ ਦੇ ਵਿੱਚ ਅਪਰਾਧ ਫੈਲਾਇਆ ਕੁਝ ਕੁ ਨੇ, ਇਹਦੇ ਵਿੱਚ ਕੋਈ ਦੋ ਰਾਇ ਨਹੀਂ, ਇਹ ਗੱਲ ਬਿਲਕੁਲ ਸੱਚੀ ਆ ਵੀ ਇਹਨਾਂ ਨੇ ਗਲਤ ਕੰਮ ਵੀ ਕੀਤੇ ਆ। ਪਰ ਜਿਹੜੇ ਜਿਹੜੇ ਬੰਦਿਆਂ ਨੇ ਗਲਤ ਕੰਮ ਕੀਤੇ ਆ, ਉਹਦੇ ਵਿੱਚੋਂ ਪੁਲਿਸ ਨੇ ਬਹੁਤੇ ਗ੍ਰਿਫਤਾਰ ਕੀਤੇ ਆ, ਕਈ ਜੇਲ੍ਹਾਂ ਦੇ ਵਿੱਚ ਆ, ਕਈ ਕੇਸ ਅਧੀਨ ਆ, ਕਿਸੇ ਨੂੰ ਜ਼ਮਾਨਤ ਵੀ ਮਿਲੀ ਹੋ ਸਕਦੀ ਆ। ਜਿਹੜਾ ਹਰਵੀਰ ਪੰਜ ਸਾਲ ਦਾ ਬੱਚਾ ਇਸ ਵੇਲੇ, ਉਹਦਾ ਨਾਂ ਹੈਗਾ ਜੀ ਨਾਨਕੇ ਯਾਦਵ, ਜਿਹੜਾ ਕਿ ਇਸ ਵੇਲੇ ਜੇਲ੍ਹ ਦੇ ਵਿੱਚ ਆ, ਜਿਹਨੇ ਕਿ ਹਰਵੀਰ ਦੇ ਨਾਲ ਬਦਫੈਲੀ ਕੀਤੀ ਆ ਤੇ ਉਹਦਾ ਬਾਅਦ ਦੇ ਵਿੱਚ ਕਤਲ ਕੀਤਾ, ਉਹਨੂੰ ਫਾਂਸੀ ਮਿਲਣੀ ਚਾਹੀਦੀ ਆ। ਇਹ ਸੱਚੀ ਮੁੱਚੀ ਫਾਂਸੀ ਹੀ ਮਿਲਣੀ ਚਾਹੀਦੀ ਤਾਂ ਤੁਰੰਤ ਮਿਲਣੀ ਚਾਹੀਦੀ ਆ। ਫਾਸਟ ਟਰੈਕ ਅਦਾਲਤ ਦੇ ਵਿੱਚ ਇਹਦੀ ਸੁਣਵਾਈ ਹੋਣੀ ਚਾਹੀਦੀ ਆ ਤੇ ਉਹਨੂੰ ਦਿਨਾਂ ਦੇ ਵਿੱਚ ਹੀ ਫਾਂਸੀ ਦੇ ਫੰਦੇ ਦੇ ਉੱਤੇ ਲਮਕਾ ਦੇਣਾ ਚਾਹੀਦਾ। ਇਹ ਸਾਡੀ ਵੀ ਦਿਲੀ ਤੌਰ ਤੇ ਮੰਗ ਆ। ਜੇਕਰ ਕੋਈ ਹੋਰ ਵੀ ਕਰੇ ਇੱਦਾਂ, ਉਹਨੂੰ ਵੀ ਐਵੇਂ ਫਾਹਾ ਦੇਣਾ ਚਾਹੀਦਾ, ਕਿਉਂਕਿ ਬੱਚੇ ਕੋਮਲ ਹੁੰਦੇ ਆ। ਬੱਚੇ ਦੇ ਨਾਲ ਜੋ ਵਧੀਕੀ ਕੀਤੀ ਆ, ਇਹਨੂੰ ਕਿਸੇ ਵੀ ਕੀਮਤ ਦੇ ਉੱਤੇ ਬਰਦਾਸ਼ਤ ਨਹੀਂ ਕਰ ਸਕਦੇ। ਪਰ ਇੱਕ ਗੱਲ ਹੋਰ ਵੀ ਚੇਤੇ ਰੱਖਿਓ, ਫਰੀਦਕੋਟ ਦੇ ਵਿੱਚ ਇੱਕ ਪਿੰਡ ਆ, ਚਲੋ ਮੈਂ ਪਿੰਡ ਦਾ ਜ਼ਿਕਰ ਨਹੀਂ ਕਰਦਾ, ਅਸੀਂ ਸਾਰੇ ਪਿੰਡਾਂ ਦਾ ਬਹੁਤ ਸਤਿਕਾਰ ਕਰਦੇ ਹਾਂ। ਫਰੀਦਕੋਟ ਦੇ ਵਿੱਚ ਇੱਕ ਪਿੰਡ ਆ, ਉਸ ਪਿੰਡ ਦੇ ਵਿੱਚ ਛੇ ਸਾਲ ਦਾ ਇੱਕ ਬੱਚਾ ਦੋ ਦਿਨ ਪਹਿਲਾਂ ਪਿੰਡ ਦੇ ਹੀ ਤਿੰਨ ਮੁੰਡਿਆਂ ਨੇ ਉਸ ਬੱਚੇ ਨੂੰ ਇੱਕ ਸਟੋਰ ਦੇ ਵਿੱਚ ਲਿਜਾ ਕੇ ਬਦਫੈਲੀ ਕੀਤੀ ਆ। ਹੁਣ ਦੱਸੋ ਜੀ ਕਿ ਇਹਦੇ ਵਿੱਚ ਤੇ ਉਹਦੇ ਵਿੱਚ ਫਰਕ ਕੋਈ ਹੈ? ਉਹਨੇ ਬਦਫੈਲੀ ਕਰਕੇ ਮੁੰਡਾ ਮਾਰ ਦਿੱਤਾ, ਇਹਨਾਂ ਨੇ ਮੁੰਡਾ ਮਾਰਿਆ ਨਹੀਂ, ਪਰ ਇਹਨਾਂ ਨੇ ਬਦਫੈਲੀ ਕੀਤੀ ਆ। ਮੈਂ ਇਹ ਗੱਲ ਤਾਂ ਤੁਲਨਾ ਦੇ ਰੂਪ ਦੇ ਵਿੱਚ ਕੀਤੀ ਆ ਕਿਉਂਕਿ ਅਪਰਾਧਿਕ ਬਿਰਤੀ ਵਾਲੇ ਲੋਕ ਉਹ ਭਈਏ ਵੀ ਹੋ ਸਕਦੇ ਆ, ਉਹ ਪੰਜਾਬੀ ਵੀ ਹੋ ਸਕਦੇ ਆ, ਗੋਰੇ, ਕਾਲੇ, ਗੁਜਰਾਤੀ, ਹਰਿਆਣਵੀ, ਕੋਈ ਵੀ ਹੋ ਸਕਦਾ। ਇਹਦੇ ਵਿੱਚ ਇਹ ਨਹੀਂ ਗੱਲ ਵੀ ਭਾਈ ਤੁਸੀਂ ਪੰਜਾਬ ਪੱਖੀ ਨਹੀਂ ਹੋ, ਇਹ ਤਾਂ ਗੱਲ ਐਵੇਂ ਲੜਾਈ ਝਗੜੇ ਵਾਲੀ ਆ, ਵੀ ਬਹਿਸਣ ਵਾਲੀ ਆ, ਜਿਹਦੇ ਵਿੱਚ ਮੂੰਹ ਸਿਰ ਕੋਈ ਨਹੀਂ ਕਿ ਭਾਈ ਇਹ ਤਾਂ ਐਂ ਹਨ, ਅਸੀਂ ਤਾਂ ਪੰਜਾਬ ਪੱਖੀ ਗੱਲ ਕਰਦੇ ਹਾਂ। ਹੁਣ ਤੁਸੀਂ ਦੱਸੋ ਵੀ ਜਿਹੜੇ ਫਰੀਦਕੋਟ ਦੇ ਤਿੰਨ ਮੁੰਡਿਆਂ ਨੇ ਗਲਤ ਕੰਮ ਕੀਤਾ, ਕੀ ਆਪਾਂ ਉਸ ਗੱਲ ਨੂੰ ਵਾਜਬ ਕਹੀਏ? ਇਹਦਾ ਮਤਲਬ ਇਹ ਆ ਕਿ ਸ਼ੈਤਾਨ ਬਿਰਤੀ ਇਹਦੇ ਵਿੱਚ ਵੀ ਆ, ਸ਼ੈਤਾਨ ਬਿਰਤੀ ਉਹਨਾਂ ਤਿੰਨਾਂ ਦੇ ਵਿੱਚ ਵੀ ਆ। ਇਹਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ, ਸਜ਼ਾ ਇਹਨਾਂ ਨੂੰ ਵੀ ਮਿਲਣੀ ਚਾਹੀਦੀ ਹੈ, ਪਰ ਆਪਾਂ ਇੱਥੇ ਗੱਲ ਤਰਕ ਦੀ ਕਸਵੱਟੀ ਦੇ ਉੱਤੇ ਲੈ ਕੇ ਨਹੀਂ ਰਾਜ਼ੀ। ਹੁਣ ਉਸ ਤੋਂ ਅਗਲੀ ਗੱਲ, ਤੁਸੀਂ ਪ੍ਰਵਾਸੀ ਮਜ਼ਦੂਰਾਂ ਨੂੰ ਕੁੱਟ-ਕੁੱਟ ਕੇ, ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਰੌਲਾ ਪਾ ਪਾ ਕੇ ਉਹਨਾਂ ਨੂੰ ਪੰਜਾਬ ਦੇ ਵਿੱਚੋਂ ਭਜਾਉਣ ਦਾ ਹੱਕ ਕਿਵੇਂ ਰੱਖਦੇ ਹੋ? ਸਵਾਲ ਇਹ ਆ। ਸਰਕਾਰ ਦੇ ਉੱਤੇ ਆਪਾਂ ਦਬਾਅ ਬਣਾ ਸਕਦੇ ਹਾਂ, ਸਰਕਾਰ ਨੂੰ ਇਹ ਗੱਲ ਕਹਿ ਸਕਦੇ ਹਾਂ ਜੀ ਕਿ ਇਹਨਾਂ ਦੇ ਖਿਲਾਫ ਇੱਥੇ ਜਾਂ ਇਹਨਾਂ ਦੇ ਬਾਬਤ ਇੱਥੇ ਬਿੱਲ ਲਿਆਂਦਾ ਜਾਵੇ, ਐਕਟ ਲਿਆਂਦਾ ਜਾਵੇ ਕਿ ਭਾਈ ਕੋਈ ਵੀ ਬੰਦਾ ਪੰਜਾਬ ਦੇ ਵਿੱਚ ਆ ਕੇ ਕਿਸੇ ਵੀ ਹੋਰ ਸੂਬੇ ਦਾ ਜ਼ਮੀਨ ਨਹੀਂ ਖਰੀਦ ਸਕਦਾ, ਇੱਥੇ ਆ ਕੇ ਉਹ ਆਧਾਰ ਕਾਰਡ ਜਾਂ ਕੋਈ ਵੀ ਪਛਾਣ ਪੱਤਰ ਨਹੀਂ ਬਣਾ ਸਕਦਾ। ਜੇਕਰ ਕਿਸੇ ਹੋਰ ਸੂਬੇ ਦੇ ਬੰਦੇ ਨੇ ਪੰਜਾਬ ਦੇ ਵਿੱਚ ਆ ਕੇ ਮਜ਼ਦੂਰੀ ਕਰਨੀ, ਕੰਮ ਕਰਨਾ, ਉਹਨੂੰ ਕੰਮ ਵਾਲਾ ਲਾਇਸੈਂਸ ਮਿਲੇ ਤੇ ਉਹਨੂੰ ਪਤਾ ਹੋਵੇ ਜੀ ਕਿ ਮੈਨੂੰ ਦੋ ਸਾਲ ਦੇ ਲਈ, ਇੱਕ ਸਾਲ ਦੇ ਲਈ, ਛੇ ਸਾਲ ਦੇ ਲਈ ਕੰਮ ਦਾ ਲਾਇਸੈਂਸ ਮਿਲਿਆ, ਉਹਦਾ ਪਿੰਡ ਕਿਹੜਾ, ਉਹਦਾ ਜ਼ਿਲ੍ਹਾ ਕਿਹੜਾ, ਉਹਦਾ ਖੇਤਰ ਕਿਹੜਾ, ਇਹਦੇ ਬਾਰੇ ਮੁਕੰਮਲ ਜਾਣਕਾਰੀ ਰਿਕਾਰਡ ਦੇ ਵਿੱਚ ਹੋਵੇ, ਉਹ ਆਪਣੇ ਰਿਕਾਰਡ ਦੇ ਨਾਲ ਸੰਬੰਧਿਤ ਸਾਰੀਆਂ ਜਾਣਕਾਰੀਆਂ ਦੇਵੇ। ਇਹ ਤਾਂ ਗੱਲਾਂ ਅਸੀਂ ਸਰਕਾਰ ਤੇ ਦਬਾਅ ਬਣਾਉਣਾ, ਸਰਕਾਰ ਨੇ ਇਸ ਮਾਮਲੇ 'ਚ ਕਾਨੂੰਨ ਬਣਾਉਣਾ, ਤੇ ਆਪਾਂ ਸਰਕਾਰ ਦੇ ਉੱਤੇ ਦਬਾਅ ਬਣਾਉਣ ਦੀ ਥਾਂ ਦੇ ਉੱਤੇ ਸਿੱਧੀ ਟੱਕਰ ਪਏ ਜਿਸ ਤਰੀਕੇ ਦੇ ਨਾਲ, ਸਾਡੇ ਕੋਲੇ ਇਹ ਤਾਂ ਅਧਿਕਾਰ ਹੀ ਹੈ ਨਹੀਂ ਕਿ ਆਪਾਂ ਕੁੱਟ-ਕੁੱਟ ਕੇ ਬੰਦਿਆਂ ਨੂੰ ਪੰਜਾਬ ਦੇ ਵਿੱਚੋਂ ਭਜਾ ਕੇ ਇਹ ਇੱਕ ਨਵੀਂ ਕ੍ਰਾਂਤੀ ਲੈ ਕੇ ਆ ਰਹੇ ਹਾਂ। ਕੀ ਆਪਾਂ ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਕ੍ਰਾਂਤੀ ਬਣਾਈ ਆ, ਇਹਦਾ ਕੋਈ ਸਿੱਟਾ ਨਿਕਲੂਗਾ? ਚੇਤੇ ਰੱਖਿਓ, ਕੁਛ ਕੁ ਹਫ਼ਤੇ ਪਹਿਲਾਂ ਉੱਪਲ ਫਾਰਮ ਵਾਲੀ ਕੁੜੀ ਵੀ ਇਵੇਂ ਹੀ ਚਰਚਾ ਦੇ ਵਿੱਚ ਸੀ। ਕੁਝ ਕੁ ਹਫ਼ਤੇ ਪਹਿਲਾਂ ਅਮਰੀਕਾ ਦੇ ਵਿੱਚ ਜਿਹੜੇ ਨੌਜਵਾਨ ਮੁੰਡੇ ਹਰਜਿੰਦਰ ਸਿੰਘ ਦੇ ਨਾਲ ਆਪਾਂ ਜਾਣਦੇ ਕਿ ਯੂ ਟਰਨ ਗਲਤ ਲਿਆ ਤੇ ਉਹਦੇ ਕੋਲੋਂ ਕੁਝ ਕੁ ਲੋਕ ਮਾਰੇ ਗਏ ਜਾਂ ਐਕਸੀਡੈਂਟ ਦੇ ਵਿੱਚ ਜਿਵੇਂ ਤਿੰਨ ਜਣੇ ਮਾਰੇ ਗਏ, ਉਹ ਖਬਰ ਵੀ ਇਵੇਂ ਚਰਚਾ ਦੇ ਵਿੱਚ ਸੀ। ਉਸੇ ਤਰੀਕੇ ਦੇ ਨਾਲ ਜਿਹੜੀ ਇਹ ਖਬਰ ਆ ਵੀ ਪ੍ਰਵਾਸੀ ਭਜਾਓ, ਭਈਏ ਭਜਾਓ, ਪੰਜਾਬ ਬਚਾਓ, ਇਹ ਵੀ ਖਬਰ ਕੁਝ ਕੁ ਹਫ਼ਤਿਆਂ ਦੀ ਆ, ਪਰ ਇਹ ਪੰਜਾਬੀਆਂ ਦੇ ਮੂਹਰੇ ਸਵਾਲ ਜ਼ਰੂਰ ਖੜਾ ਕਰ ਰਹੀ ਆ। ਕੀ ਪ੍ਰਵਾਸੀ ਮਜ਼ਦੂਰ ਆਪਣੇ ਘਰ ਦੇ ਵਿੱਚ ਜ਼ਬਰਦਸਤੀ ਕੰਮ ਕਰਦੇ ਆ? ਕੀ ਅਸੀਂ ਉਹਨਾਂ ਨੂੰ ਆਪ ਲੱਭ ਕੇ ਨਹੀਂ ਲਿਆਉਂਦੇ? ਕੀ ਜੇਕਰ ਅਸੀਂ ਕੁੱਟ-ਕੁੱਟ ਕੇ ਭਜਾ ਵੀ ਦਿੱਤੇ ਫਿਰ ਝੋਨਾ ਆਪ ਲਾਵਾਂਗੇ? ਕੀ ਇਸ ਵੇਲੇ ਫੈਕਟਰੀਆਂ ਦੇ ਵਿੱਚ ਇੰਨੇ ਪੰਜਾਬੀ ਕੰਮ ਕਰਨ ਨੂੰ ਤਿਆਰ ਆ ਵੀ ਆਪਾਂ ਇਹ ਸਾਰੇ ਭਜਾ ਦਈਏ ਤੇ ਫਿਰ ਆਪ ਕੰਮ ਕਰਿਆ ਕਰਾਂਗੇ? ਇਹਨਾਂ ਗੱਲਾਂ ਨੂੰ ਸਮਝਣ ਦੀ ਥਾਂ ਦੇ ਉੱਤੇ ਇੱਥੇ ਇਹ ਗੱਲ ਕਹਣੀ, ਲੈ ਇਹ ਤਾਂ ਵਿਕ ਗਏ, ਇਹ ਤਾਂ ਦਿੱਲੀ ਵਾਲੇ ਸੋਚਦੇ ਹਨ ਇਹ ਜੀ ਪੰਜਾਬ ਪੱਖੀ ਨਹੀਂ। ਪੰਜਾਬ ਪੱਖੀ ਹੀ ਹਾਂ, ਪੰਜਾਬ ਦੇ ਵਿੱਚ ਹੀ ਜੰਮੇ ਆ, ਪੰਜਾਬ ਦੇ ਵਿੱਚ ਹੀ ਮਰਨਾ। ਪਰ ਲੌਜਿਕ ਦੱਸੋ ਨਾ, ਮੇਰੇ ਕਈ ਸਾਥੀ, ਤੁਹਾਡੇ ਵੀ ਕਈ ਸਾਥੀ ਹੋਣੇ ਆ ਜਿਹੜੇ ਇਹ ਗੱਲ ਕਹਿੰਦੇ ਵੀ ਸਾਡੀ ਦੁਕਾਨ ਦੇ ਉੱਤੇ, ਸਾਡੀ ਫੈਕਟਰੀ ਦੇ ਉੱਤੇ ਪ੍ਰਵਾਸੀ ਮਜ਼ਦੂਰ ਕੰਮ ਕਰਦੇ ਆ, ਦਸ ਦਸ ਹਜ਼ਾਰ 'ਚ ਕੰਮ ਕਰਦੇ ਆ, ਕੋਈ ਅੱਠ ਹਜ਼ਾਰ 'ਚ ਵੀ ਕੰਮ ਕਰਦਾ, ਕੋਈ ਬਾਰਾਂ ਵੀ ਲੈਂਦਾ ਹੋਣਾ। ਉਹ ਇਹ ਗੱਲ ਕਹਿੰਦੇ ਵੀ ਮੈਂ ਸਾਰੇ ਹਟਾ ਦਿੰਦਾ। ਉਹ ਕਹਿੰਦੇ ਸਾਰੇ ਹਟਾ ਦਿਆਂਗੇ, ਲਿਆਓ ਜੀ ਪੰਜਾਬੀ ਲੈ ਕੇ ਆਓ, ਅਸੀਂ ਕੰਮ ਤੇ ਲਾਉਣ ਨੂੰ ਤਿਆਰ ਆ। ਕੀ ਅੱਠ ਹਜ਼ਾਰ ਦੇ ਵਿੱਚ, ਦਸ ਹਜ਼ਾਰ ਦੇ ਵਿੱਚ ਪੰਜਾਬੀ ਉੱਥੇ ਕੰਮ ਕਰਦਾ? ਉਹਨਾਂ ਨੇ ਬਾਹਰ ਵੀ ਲਿਖ ਕੇ ਲਾਇਆ ਹੋਇਆ ਕਿ ਭਾਈ ਦੁਕਾਨ ਤੇ ਕੰਮ ਕਰਨ ਵਾਲੇ ਮੁੰਡੇ ਦੀ ਲੋੜ ਹੈ, ਪਹੁੰਚੋ ਜੀ ਉੱਥੇ, ਉੱਥੇ ਜਾ ਕੇ ਕੰਮ ਕਰਨਾ ਚਾਹੀਦਾ। ਆਪਾਂ ਉਹਨਾਂ ਦੀ ਥਾਂ ਲੈ ਲਈਏ, ਉਹ ਆਪੇ ਭੱਜ ਜਾਣੇ ਆ। ਜਦੋਂ ਬਾਹਰਲੇ ਮੁਲਕਾਂ ਦੇ ਵਿੱਚ ਰਿਸੈਸ਼ਨ ਆਈ, ਜਦੋਂ ਬਾਹਰਲੇ ਮੁਲਕਾਂ ਦੇ ਵਿੱਚ ਆਰਥਿਕ ਤੌਰ ਦੇ ਉੱਤੇ ਤੰਗੀ ਆਈ, ਯਾਨੀ ਕਿ ਟੈਕਸ ਵੱਧ ਗਏ, ਮਹਿੰਗਾਈ ਵੱਧ ਗਈ, ਉਦੋਂ ਅਸੀਂ ਆਪਦੇ ਵਤਨ ਨੂੰ ਵਾਪਸ ਆਉਣਾ ਸ਼ੁਰੂ ਕਰਤਾ, ਜਾਂ ਅਸੀਂ ਉੱਥੋਂ ਹੋਰ ਦੇਸ਼ ਜਾਣਾ ਸ਼ੁਰੂ ਕਰਤਾ, ਜਾਂ ਅਸੀਂ ਇੱਥੋਂ ਹੀ ਉਧਰਲੇ ਪਾਸੇ ਜਾਣਾ ਬੰਦ ਕਰਤਾ ਵੀ ਭਾਈ ਉੱਥੇ ਤਾਂ ਕੰਮ ਖਰਾਬ ਆ। ਜਦੋਂ ਅਸੀਂ ਪੰਜਾਬੀ ਇੱਥੇ ਆਪਦੇ ਕੰਮ ਆਪ ਕਰਨ ਲੱਗ ਪਏ ਤੇ ਪ੍ਰਵਾਸੀ ਮਜ਼ਦੂਰ ਵਿਹਲੇ ਹੋ ਗਏ, ਇਹਨਾਂ ਨੇ ਤਾਂ ਆਪੇ ਬਿਹਾਰ ਭੱਜ ਜਾਣਾ, ਇਹਨਾਂ ਨੇ ਤਾਂ ਆਪੇ ਯੂਪੀ ਵਾਪਸ ਚਲੇ ਜਾਣਾ। ਇਹਨਾਂ ਨੂੰ ਧੱਕੇ ਮਾਰਨ ਦੀ, ਇਹਨਾਂ ਨੂੰ ਕੁੱਟਣ ਦੀ ਲੋੜ ਥੋੜ੍ਹੀ ਪੈਣੀ ਆ। ਸਾਨੂੰ ਕੁੱਟ-ਕੁੱਟ ਕੇ ਕੋਈ ਥੋੜ੍ਹੀ ਕੈਨੇਡਾ ਤੋਂ ਭਜਾ ਰਿਹਾ। ਬਹੁਤ ਸਾਰੇ ਭੈਣਾਂ ਵੀਰ ਐਸੇ ਜਿਹੜੇ ਕੈਨੇਡਾ ਤੋਂ ਵਾਪਸ ਆ ਗਏ ਇੰਡੀਆ, ਉਹ ਕਹਿੰਦੇ ਜੀ ਹੁਣ ਤਿੰਨ ਚਾਰ ਸਾਲ ਇੱਥੇ ਕੰਮ ਖਰਾਬ ਆ, ਇੱਥੇ ਹੁਣ ਮਹਿੰਗਾਈ ਵੱਧ ਗਈ ਆ, ਆਮਦਨ ਦੇ ਨਾਲੋਂ ਖਰਚੇ ਵੱਧ ਆ, ਇਸ ਕਰਕੇ ਅਸੀਂ ਆਪਦੇ ਵਤਨ ਵਾਪਸ ਆ ਗਏ ਆ। ਕੋਈ ਉਸ ਥਾਂ ਤੋਂ ਕਿਤੇ ਹੋਰ ਚਲਾ ਗਿਆ, ਕੋਈ ਕਿਸੇ ਹੋਰ ਦੇਸ਼ ਦੇ ਵਿੱਚੋਂ ਕਿਤੇ ਹੋਰ ਚਲਾ ਗਿਆ। ਉਹ ਕੁੱਟ ਕੇ ਥੋੜ੍ਹੀ ਭਜਾਏ ਆ ਵੀ ਪੰਜਾਬੀ ਭਜਾਓ ਤੇ ਕੈਨੇਡਾ ਬਚਾਓ, ਪੰਜਾਬੀ ਭਜਾਓ ਤੇ ਇੰਗਲੈਂਡ ਬਚਾਓ, ਇਉਂ ਥੋੜ੍ਹੀ ਹੋਈ ਆ। ਉਹਨਾਂ ਨੂੰ ਉੱਥੇ ਰੁਜ਼ਗਾਰ ਦੀ ਸਮੱਸਿਆ ਮਹਿਸੂਸ ਹੋਈ, ਉਹਨਾਂ ਨੇ ਉੱਥੇ ਜਾਣਾ ਠੀਕ ਸਮਝਿਆ ਜਿੱਥੇ ਰੁਜ਼ਗਾਰ ਦੀ ਸੰਭਾਵਨਾ ਹੈ। ਤੇ ਇੱਥੇ ਪੰਜਾਬ ਦੇ ਵਿੱਚ ਪੰਜਾਬੀ ਆਪਦਾ ਕੰਮ ਕਰਨ ਲੱਗ ਜਾਣ, ਖੇਤਾਂ ਦੇ ਵਿੱਚ ਝੋਨਾ ਆਪੇ ਲਾਉਣ ਮਿਲ ਮਿਲਾ ਕੇ, ਤੇ ਪ੍ਰਵਾਸੀਆਂ ਦੀ ਲੋੜ ਹੀ ਨਾ ਪਵੇ। ਉਹ ਆਉਣਗੇ ਹੀ ਨਹੀਂ, ਉਹ ਕਹਿਣਗੇ ਵੀ ਭੁੱਖੇ ਥੋੜ੍ਹੀ ਮਰਨਾ, ਇੱਥੇ ਰਹਿ ਗਏ, ਨਾਲੇ ਕਿਰਾਇਆ ਭਰ ਗਏ, ਨਾਲੇ ਰੋਟੀ ਟੁੱਕ ਕੋਲੋਂ ਖਾ ਗਏ, ਨਾਲੇ ਵਿਹਲੇ ਬੈਠੇ ਰਹਿ ਗਏ। ਫੈਕਟਰੀਆਂ ਦੇ ਵਿੱਚ ਪੰਜਾਬੀ ਆਪ ਕੰਮ ਕਰਨ, ਇਹਨਾਂ ਨੇ ਆਪ ਹੀ ਭੱਜ ਜਾਣਾ। ਤੁਸੀਂ ਘਰਾਂ ਦੇ ਵਿੱਚ ਆਪਦੇ ਕੰਮਕਾਜ ਆਪ ਕਰੋ, ਇਹਨਾਂ ਨੇ ਆਪ ਹੀ ਭੱਜ ਜਾਣਾ। ਕੁੱਟ ਕੇ ਭਜਾਉਣ ਦੀ ਤਾਂ ਲੋੜ ਨਹੀਂ ਆ, ਦਬਕੇ ਮਾਰਨ ਦੀ ਵੀ ਲੋੜ ਨਹੀਂ ਆ, ਤੁਸੀਂ ਗੰਦ ਬਹੁਤ ਪਾਇਆ ਇਹ ਵੀ ਕਹਿਣ ਦੀ ਲੋੜ ਨਹੀਂ ਆ। ਹੁਣ ਇਹਦਾ ਦੂਜਾ ਪਾਸਾ ਵੀ ਜਦੋਂ ਹੁਣ ਜੋਗਿੰਦਰ ਸਿੰਘ ਉਗਰਾਹਾਂ ਨੇ, ਬਲਵੀਰ ਸਿੰਘ ਰਾਜੇਵਾਲ ਨੇ ਤੇ ਕਈ ਹੋਰ ਕਿਸਾਨ ਆਗੂਆਂ ਨੇ ਗੱਲ ਕਹੀ ਵੀ ਜੇ ਪੰਜਾਬ ਦੇ ਵਿੱਚ ਅਸੀਂ ਪ੍ਰਵਾਸੀ ਮਜ਼ਦੂਰਾਂ ਦੇ ਨਾਲ ਧੱਕਾ ਕਰਦੇ ਹਾਂ ਜਾਂ ਕੁੱਟਦੇ ਹਾਂ, ਤੇ ਭਾਈ ਜੇ ਕਲਕੱਤੇ ਦੇ ਵਿੱਚ ਜਾਂ ਕਿਸੇ ਹੋਰ ਸੂਬੇ ਦੇ ਵਿੱਚ ਜਿੱਥੇ ਸਾਡੇ ਪੰਜਾਬੀ ਵੱਡੀ ਗਿਣਤੀ ਦੇ ਵਿੱਚ ਆ, ਜੇ ਉੱਥੇ ਸਾਡੇ ਨਾਲ ਕੋਈ ਜ਼ਿਆਦਤੀ ਹੋਈ ਫਿਰ ਇਹ ਮਸਲਾ ਵਿਗੜ ਜਾਣਾ। ਇਸ ਕਰਕੇ ਇਹ ਵੀ ਖੇਤੀ ਅਰਥਚਾਰੇ ਦੇ ਵਿੱਚ ਮਹੱਤਵਪੂਰਨ ਯੋਗਦਾਨ ਪਾਉਂਦੇ ਆ। ਪਰ ਹਾਂ, ਜਿਹਨੇ ਗਲਤ ਕੰਮ ਕੀਤਾ ਉਹਦੇ ਖਿਲਾਫ ਸਖਤ ਸਜ਼ਾ ਹੋਣੀ ਚਾਹੀਦੀ ਆ, ਸਖਤ ਕਾਰਵਾਈ ਹੋਣੀ ਚਾਹੀਦੀ ਆ। ਲੋਕਾਂ ਨੇ ਉਹਨਾਂ ਨੂੰ ਵੀ ਬਹੁਤ ਮੰਦਾ ਚੰਗਾ ਬੋਲਿਆ। ਲੋਕ ਕਹਿੰਦੇ ਲੈ ਜੀ ਇਹ ਤਾਂ ਕਾਮਰੇਡ ਹਨ, ਇਹ ਕਾਮਰੇਡ ਲਾਣਾ ਤਾਂ ਕਰਦਾ ਹੀ ਐ ਹੈ, ਫਲਾਂ ਹੈ, ਢੀਂਗ ਹੈ। ਤੁਸੀਂ ਇਹਦਾ ਉੱਤਰ ਦਿਓ ਵੀ ਭਾਈ ਆਪ ਕੰਮ ਕਰਦੇ ਹਾਂ ਅਸੀਂ, ਅਸੀਂ ਇਸ ਗੱਲ ਦਾ ਵਾਅਦਾ ਕਰਦੇ ਹਾਂ। ਇਸ ਵੇਲੇ ਐਂ ਕਰੋ ਜੀ, ਪਿੰਡ ਪੱਧਰ ਦੇ ਉੱਤੇ ਕਮੇਟੀਆਂ ਬਣਾਓ ਵੀ ਅਸੀਂ ਝੋਨਾ ਆਪ ਲਾਇਆ ਕਰਾਂਗੇ, ਅਸੀਂ ਪ੍ਰਵਾਸੀ ਮਜ਼ਦੂਰ ਭਾਵੇਂ ਮੁਫਤ ਦੇ ਵਿੱਚ ਲਾਵੇ ਤੇ ਭਾਵੇਂ ਪੰਜ ਹਜ਼ਾਰ ਕਿੱਲੇ ਦਾ ਲਵੇ, ਅਸੀਂ ਤਾਂ ਲੈਣੇ ਹੀ ਨਹੀਂ ਆ ਬੰਦੇ, ਸਾਡੇ ਕੋਲੇ ਆਪਦੇ ਬੰਦੇ ਪੂਰੇ ਆ। ਪਿੰਡਾਂ ਦੀਆਂ ਕਮੇਟੀਆਂ ਨੂੰ ਹੁਣ ਮਤੇ ਇਹ ਵੀ ਪਾਉਣੇ ਚਾਹੀਦੇ ਆ ਵੀ ਭਾਈ ਝੋਨਾ ਆਪ ਲਾਵਾਂਗੇ, ਜੇ ਮੰਨ ਲਓ ਤੁਹਾਡੇ ਖੇਤ ਦੇ ਵਿੱਚ ਕੋਈ ਕੰਮ ਕਰਦਾ, ਉਹਨੂੰ ਹਟਾ ਦਿਓ ਤੇ ਉਹਦੀ ਥਾਂ ਦੇ ਉੱਤੇ ਜਿਵੇਂ ਆਪਾਂ ਪਹਿਲਾਂ ਚਾਲੀ ਵਰੇ ਪਹਿਲਾਂ, ਤੀਹ ਵਰੇ ਪਹਿਲਾਂ ਮਿਲ ਮਿਲਾ ਕੇ ਵੀ ਕਦੇ ਨਰਮਾ ਤੁਹਾਡਾ ਅਸੀਂ ਗਡਾਤਾ, ਕਦੇ ਤੁਸੀਂ ਸਾਡਾ ਗਡਾਤਾ, ਕਦੇ ਤੁਹਾਡੀ ਤੂੜੀ ਦਾ ਕੰਮ ਕਰ ਲਿਆ, ਕਦੇ ਸਾਡੀ ਦਾ ਕਰ ਲਿਆ, ਵੀ ਆਪਾਂ ਇਸ ਤਰੀਕੇ ਨਾਲ ਮਿਲ ਕੇ ਚੱਲਾਂਗੇ। ਨਾਲੇ ਤਾਂ ਭਾਈਚਾਰਕ ਸਾਂਝ ਦੇ ਵਿੱਚ ਵਾਧਾ ਹੋਊਗਾ, ਨਾਲੇ ਆਪਣੇ ਰੁਪਈਏ ਬਚਣਗੇ ਤੇ ਨਾਲੇ ਪੰਜਾਬ ਬਚਿਆ ਰਹੂਗਾ। ਫਿਰ ਇਸ ਇਸ ਪਾਸੇ ਆ ਜਾਈਏ, ਕਿਉਂਕਿ ਪੰਜਾਬੀ ਕੰਮ ਕਰਕੇ ਰਾਜ਼ੀ ਬਹੁਤ ਘੱਟ ਆ। ਇਹਨਾਂ ਨੇ ਥਾਂ ਇਸ ਕਰਕੇ ਮੱਲੀ ਆ। ਮੈਂ ਨਹੀਂ ਕਦੇ ਵੀ ਦੇਖਿਆ ਵੀ ਫੈਕਟਰੀ ਦੇ ਮਾਲਕ ਦੀ ਪੁੜਪੜੀ ਦੇ ਉੱਤੇ ਕੁਛ ਰੱਖ ਕੇ ਇਹ ਗੱਲ ਕਹੀ ਹੋਵੇ ਪ੍ਰਵਾਸੀ ਮਜ਼ਦੂਰ ਨੇ ਵੀ ਬੰਦਾ ਬਣ ਕੇ ਮੈਨੂੰ ਕੰਮ ਤੇ ਲਾ ਲਾ, ਨਹੀਂ ਤਾਂ ਪੜ੍ਹਿਆ ਵਿਚਾਰ ਲਾ। ਲੱਭਦੇ ਫਿਰਦੇ ਆ, ਤੁਸੀਂ ਸਾਡੇ ਕੰਮ ਤੇ ਆਓ, ਕੋਈ ਤਾਂ ਕੰਮ ਤੇ ਆਓ। ਆਪਾਂ ਵੀ ਤਾਂ ਲੱਭਦੇ ਫਿਰਦੇ ਹੁੰਨੇ ਆ। ਜੂਨ ਦੇ ਪਹਿਲੇ ਹਫ਼ਤੇ ਦੇ ਵਿੱਚ ਰੇਲਵੇ ਸਟੇਸ਼ਨ ਤੇ ਖੜੇ ਹੁੰਨੇ ਆਪਾਂ। ਮਤਲਬ ਕਹਿਣ ਦਾ ਇਹ ਆ ਕਿ ਕੋਈ ਇਹਦੇ ਵਿੱਚ ਕਾਮਰੇਡੀ ਨਹੀਂ ਤੇ ਕੋਈ ਇਹਦੇ ਵਿੱਚ ਉਲਾਰਵਾਦੀ ਗੱਲ ਨਹੀਂ। ਇਹ ਗੱਲ ਪ੍ਰੈਕਟੀਕਲ ਆ ਜਿਹੜੀ ਕਿ ਪੰਜਾਬ ਦੇ ਕੁਝ ਕੁ ਲੋਕਾਂ ਨੂੰ ਸਮਝ ਨਹੀਂ ਆ ਰਹੀ। ਪ੍ਰਵਾਸੀ ਮਜ਼ਦੂਰਾਂ ਦੇ ਅਸੀਂ ਕੋਈ ਬਹੁਤਾ ਹੇਜ ਦਿਖਾਉਣ ਵਾਲੇ ਨਹੀਂ ਆ, ਪਰ ਇਹ ਗੱਲ ਸੱਚੀ ਹੈ ਜੀ ਕਿ ਪੰਜਾਬੀ ਇਸ ਵੇਲੇ ਅਗਰੈਸਿਵ ਲੋੜੋਂ ਵੱਧ ਹੋਏ ਆ। ਉਸ ਮੁੰਡੇ ਦੇ ਪਰਿਵਾਰ ਦੀ ਮਦਦ ਕਰੀਏ। ਕੁਝ ਕੁ ਭੈਣਾਂ ਵੀਰਾਂ ਨੇ ਮਦਦ ਕੀਤੀ ਜਦੋਂ ਹੁਣ ਉਸ ਹਰਵੀਰ ਦਾ ਹੀ ਭੋਗ ਸਮਾਗਮ ਸੀਗਾ, ਜਦੋਂ ਹੁਸ਼ਿਆਰਪੁਰ ਦੇ ਵਿੱਚ ਉਹਦੀ ਅੰਤਮ ਅਰਦਾਸ ਹੋਈ ਆ। ਕੁਝ ਕੁ ਭੈਣਾਂ ਵੀਰਾਂ ਨੇ ਉਹਦੀ ਮਦਦ ਵੀ ਕੀਤੀ ਆਰਥਿਕ ਤੌਰ ਤੇ ਪਰਿਵਾਰ ਦੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਭਵਿੱਖ ਦੇ ਵਿੱਚ ਵੀ ਮਦਦ ਕਰਿਓ। ਉਹ ਲੋੜਵੰਦ ਪਰਿਵਾਰ ਆ, ਉਹ ਗਰੀਬ ਪਰਿਵਾਰ ਆ, ਉਹਨਾਂ ਦੀ ਬਾਂਹ ਫੜਨੀ ਚਾਹੀਦੀ ਆ। ਜਿਹੜੇ ਕੱਲੀਆਂ ਗਾਲਾਂ ਕੱਢ ਰਹੇ ਵੀ ਭਾਈ ਭਈਏ ਭਜਾਓ ਤੇ ਪੰਜਾਬ ਬਚਾਓ, ਉਹਨਾਂ ਨੂੰ ਬੇਨਤੀ ਆ ਤੁਸੀਂ ਆਪਦੇ ਰਿਸ਼ਤੇਦਾਰਾਂ ਦੇ ਵਿੱਚੋਂ ਕੁਝ ਨਾ ਕੁਝ ਇਕੱਠਾ ਕਰਕੇ ਇਹਨਾਂ ਦੀ ਝੋਲੀ ਦੇ ਵਿੱਚ ਵੀ ਪਾਓ। ਚਲੋ ਮੈਂ ਹੁਸ਼ਿਆਰਪੁਰ ਤੁਹਾਡੇ ਨਾਲ ਚੱਲਦਾ, ਉਹਨਾਂ ਦੇ ਪਰਿਵਾਰ ਨੂੰ ਆਪਾਂ ਮਿਲਦੇ ਹਾਂ, ਉਹਨਾਂ ਨੂੰ ਆਪਾਂ ਜਾ ਕੇ ਕੁਝ ਦੇਈਏ ਕਿ ਆਪਾਂ ਇਕੱਲਾ ਖੌਰੂ ਪਾਉਣ ਵਾਲੇ ਹੀ ਆ। ਇਸ ਕਰਕੇ ਕੱਲ੍ਹ ਨੂੰ ਹੋ ਸਕਦਾ ਵੀ ਕੋਈ ਹੋਰ ਪ੍ਰਵਾਸੀ ਮਜ਼ਦੂਰ ਗਲਤ ਕੰਮ ਕਰੇ, ਉਹਨੂੰ ਵੀ ਫਾਹਾ ਲੱਗਣਾ ਚਾਹੀਦਾ। ਜੇ ਉਹਦੀ ਥਾਂ ਤੇ ਕੋਈ ਪੰਜਾਬੀ ਕਰੇ, ਫਾਹਾ ਉਹਨੂੰ ਵੀ ਲੱਗਣਾ ਚਾਹੀਦਾ। ਗੱਲ ਨੂੰ ਸਮਝਣ ਦੀ ਜ਼ਰੂਰਤ ਆ। ਇਸ ਵੇਲੇ ਉਗਰਾਹਾਂ ਹੋਰਾਂ ਦਾ ਬਿਆਨ ਜਾਂ ਫਲਾਣੇ ਨੇ ਆਹ ਗੱਲ ਕਹਿਤੀ, ਫਲਾਣੇ ਨੇ ਆਹ ਗੱਲ ਕਹਿਤੀ, ਉਹ ਸਭ ਦੇ ਆਪੋ ਆਪਣੇ ਵਿਚਾਰ ਆ। ਤੁਹਾਡੇ ਵਿਚਾਰ ਹੋਰ ਹੋ ਸਕਦੇ, ਮੇਰੇ ਵਿਚਾਰ ਹੋਰ ਹੋ ਸਕਦੇ ਆ, ਪਰ ਮੈਂ ਵੀ ਤਹਿਜ਼ੀਬ ਦੇ ਵਿੱਚ ਗੱਲ ਕਰਾਂ, ਤੁਸੀਂ ਵੀ ਤਹਿਜ਼ੀਬ ਦੇ ਵਿੱਚ ਗੱਲ ਕਰੋ, ਤਰੀਕਾ ਇਹ ਆ। ਪਰ ਕਿਉਂਕਿ ਪੰਜਾਬੀ ਆ ਜਿਹੜੇ ਉਹ ਸੱਤ ਅੱਠ ਦਸ ਦਿਨ ਦੇ ਲਈ ਇੱਕਦਮ ਦੁੱਧ ਦੇ ਉਬਾਲ ਵਾਂਗੂ ਉੱਠਦੇ ਆ, ਬਾਅਦ ਦੇ ਵਿੱਚ ਹਲ ਹਲ ਕਰਕੇ ਆਪਾਂ ਕਿਸੇ ਹੋਰ ਪਾਸੇ ਨੂੰ ਤੁਰ ਪੈਂਦੇ ਆ ਤੇ ਉਹ ਗੱਲ ਪਹਿਲੀ ਖਤਮ ਹੋ ਜਾਂਦੀ ਆ। ਆਪਾਂ ਨੂੰ ਇਹਨਾਂ ਗੱਲਾਂ ਨੂੰ ਸਮਝਣਾ ਚਾਹੀਦਾ। ਅਸੀਂ ਇਹ ਜਾਣਦੇ ਜੀ ਕਿ ਪੰਜਾਬ ਦੀ ਧਰਤੀ ਪੰਜਾਬੀਆਂ ਦੀ ਧਰਤੀ ਆ, ਗੈਰ ਪੰਜਾਬੀਆਂ ਦੀ ਵੀ ਧਰਤੀ ਆ, ਕਿਉਂਕਿ ਇਸ ਥਾਂ ਦੇ ਉੱਤੇ ਜਾਂ ਭਾਰਤ ਦੇ ਕਿਸੇ ਵੀ ਹਿੱਸੇ ਦੇ ਵਿੱਚ ਕਿਸੇ ਵੀ ਸੂਬੇ ਦਾ ਕੋਈ ਵੀ ਵਿਅਕਤੀ ਰਹਿ ਸਕਦਾ, ਕਿਸੇ ਵੀ ਜ਼ੁਬਾਨ ਵਾਲਾ ਰਹਿ ਸਕਦਾ। ਪੰਜਾਬ ਦੀ ਧਰਤੀ ਦੇ ਉੱਤੇ ਪੰਜਾਬੀ ਹੀ ਸਰਦਾਰੀ ਕਰਨ, ਇਹ ਸਾਡੀ ਦਿਲੀ ਇੱਛਾ। ਪੰਜਾਬ ਦੀ ਧਰਤੀ ਖੁਸ਼ਹਾਲ ਰਵੇ, ਇਹ ਵੀ ਸਾਡੀ ਦਿਲੀ ਇੱਛਾ। ਪੰਜਾਬ ਦੀ ਧਰਤੀ ਤੇ ਕੋਈ ਕ੍ਰਾਈਮ ਨਾ ਹੋਵੇ, ਇਹ ਵੀ ਸਾਡੀ ਦਿਲੀ ਇੱਛਾ। ਪੰਜਾਬ ਦੀ ਧਰਤੀ ਦੇ ਉੱਤੇ ਪੰਜਾਬੀ ਹੀ ਕਿਰਤ ਕਰਨ, ਇਹ ਵੀ ਸਾਡੀ ਦਿਲੀ ਇੱਛਾ। ਪਰ ਇਹ ਸਾਡੀ ਦਿਲੀ ਇੱਛਾ, ਇਹ ਪ੍ਰੈਕਟੀਕਲ ਤੌਰ ਤੇ ਦਿਸ ਥੋੜ੍ਹੀ ਰਿਹਾ। ਪੰਜਾਬ ਦੀ ਧਰਤੀ ਦੇ ਉੱਤੇ ਇਸ ਵੇਲੇ ਆਟੋ ਰਿਕਸ਼ਾ ਜਿਹੜਾ ਉਹ ਅੱਸੀ ਪਰਸੈਂਟ ਪ੍ਰਵਾਸੀ ਮਜ਼ਦੂਰ ਚਲਾਉਂਦਾ। ਉਹਨਾਂ ਨੇ ਕਿਹੜਾ ਕਿਸੇ ਦਾ ਡਾਕਾ ਮਾਰ ਕੇ ਲਿਆਂਦਾ? ਤੁਸੀਂ ਕਹੋ ਜੀ ਕਿ ਇਹਨਾਂ ਨੂੰ ਭਜਾਓ ਸਾਰਿਆਂ ਨੂੰ, ਆਟੋ ਆਪਾਂ ਚਲਾਉਂਦੇ ਆ।
ਇਹ ਸਾਰੇ ਭਜਾ ਦਿਓ, ਰੇਹੜੀ ਆਪਾਂ ਲਾਉਂਦੇ ਆ। ਜਿਹੜੇ ਬੰਦੇ ਹੱਥ ਦੇ ਵਿੱਚ ਫੱਟਾ ਫੜ ਕੇ ਖੜੇ ਆ, ਉਹਨਾਂ ਨੂੰ ਮੇਰੀ ਬੇਨਤੀ ਆ ਵੀ ਤੁਸੀਂ ਇਹ ਗੱਲ ਕਹੋ ਜੀ ਕਿ ਫੈਕਟਰੀਆਂ ਦੇ ਵਿੱਚ ਕੰਮ ਅਸੀਂ ਬੰਦੇ ਦਿੰਦੇ ਆ, ਲਓ ਜੀ ਅਸੀਂ ਤੁਹਾਡੀ ਥਾਂ ਦੇ ਉੱਤੇ ਰਿਕਸ਼ਾ ਚਲਾਉਂਦੇ ਆ। ਆਪਾਂ ਨੂੰ ਆਹ ਕੰਮ ਵੀ ਕਰਨਾ ਪਊਗਾ, ਕੱਲੀਆਂ ਗੱਲਾਂ ਦੇ ਨਾਲ ਨਹੀਂ, ਉਹਨਾਂ ਦੀ ਖਾਲੀ ਥਾਂ ਨੂੰ ਭਰਨਾ ਪਊਗਾ, ਜਿਵੇਂ ਕਿ ਉਹਨਾਂ ਨੇ ਸਾਡੀ ਖਾਲੀ ਥਾਂ ਨੂੰ ਭਰਿਆ। ਪੰਜਾਬੀਆਂ ਦਾ ਵੱਡਾ ਹਿੱਸਾ ਬਾਹਰਲੇ ਮੁਲਕ ਚਲਾ ਗਿਆ। ਜਿਹੜੇ ਪੰਜਾਬੀ ਇੱਥੇ ਆ ਉਹ ਲੀਡਰਾਂ ਪਿੱਛੇ ਲੜੀ ਜਾਂਦੇ, ਬਾਬੇ ਪਿੱਛੇ ਲੜੀ ਜਾਂਦੇ ਆ। ਜਿਹੜੇ ਕੁਝ ਕੁ ਹੋਰ ਆ ਉਹ ਇਸ ਵੇਲੇ ਫੇਸਬੁੱਕ ਤੇ ਡਿੰਗ ਮਠੰਗੀ ਹੋਈ ਜਾਂਦੇ ਆ। ਕੁਝ ਕੁ ਲੋਕ ਹੀ ਆ ਜਿਹੜੇ ਕਿ ਹਰ ਗੱਲ ਨੂੰ ਤਰਕ ਦੇ ਨਾਲ, ਤਹਿਜ਼ੀਬ ਦੇ ਨਾਲ ਸਮਝਦੇ ਆ। ਹੁਣ ਮੇਰੀ ਇੱਕ ਬੇਨਤੀ ਹੋਰ ਆ, ਪੰਜਾਬੀਆਂ ਨੂੰ ਇਕੱਠੇ ਹੋ ਕੇ ਸੂਬੇ ਦੀ ਸਰਕਾਰ ਤੇ ਦਬਾਅ ਇਉਂ ਬਣਾਉਣਾ ਚਾਹੀਦਾ ਵੀ ਛੱਬੀ ਸਤੰਬਰ ਤੋਂ ਲੈ ਕੇ ਉਨੱਤੀ ਸਤੰਬਰ ਤੱਕ ਹੋਣ ਲੱਗਾ ਜੀ ਵਿਧਾਨ ਸਭਾ ਦਾ ਸੈਸ਼ਨ। ਸ਼ੁੱਕਰਵਾਰ ਤੋਂ ਸ਼ੁਰੂ ਹੋ ਕੇ ਤੇ ਸੋਮਵਾਰ ਤੱਕ ਚੱਲਣਾ, ਸ਼ਨੀ ਐਤਵਾਰ ਦੀ ਚਲੋ ਛੁੱਟੀ ਆ। ਤੁਸੀਂ ਪੱਚੀ ਤਰੀਕ ਤੱਕ ਇੰਨਾ ਦਬਾਅ ਬਣਾਓ ਵੀ ਵਿਧਾਨ ਸਭਾ ਦੇ ਵਿੱਚ ਇਹ ਬਿੱਲ ਪਾਸ ਹੋਵੇ ਕਿ ਪੰਜਾਬ ਦੀ ਜ਼ਮੀਨ ਪੰਜਾਬੀ ਹੀ ਲੈ ਸਕਦੇ ਆ, ਕੋਈ ਗੈਰ ਪੰਜਾਬੀ ਜ਼ਮੀਨ ਨਹੀਂ ਲੈ ਸਕਦਾ, ਨਾ ਗੁਜਰਾਤ ਵਾਲਾ, ਨਾ ਬਿਹਾਰ ਵਾਲਾ, ਨਾ ਯੂਪੀ ਵਾਲਾ, ਨਾ ਹਿਮਾਚਲ ਵਾਲਾ, ਨਾ ਹਰਿਆਣੇ ਵਾਲਾ। ਪੰਜਾਬ ਦੀ ਜ਼ਮੀਨ ਪੰਜਾਬੀ ਹੀ ਖਰੀਦ ਸਕੂਗਾ, ਕੋਈ ਬਾਹਰਲਾ ਨਹੀਂ। ਜਿਵੇਂ ਕਿ ਅਸੀਂ ਹਿਮਾਚਲ ਦੀ ਨਹੀਂ ਖਰੀਦ ਸਕਦੇ, ਜਿਵੇਂ ਕਿ ਹੋਰ ਥਾਵਾਂ ਦੀ ਨਹੀਂ ਖਰੀਦ ਸਕਦੇ। ਆਪਾਂ ਨੂੰ ਜ਼ੋਰ ਇਸ ਗੱਲ ਤੇ ਦੇਣਾ ਚਾਹੀਦਾ, ਪੰਜਾਬ ਦੇ ਵਿੱਚ ਕਿਸੇ ਹੋਰ ਦਾ ਆਧਾਰ ਕਾਰਡ, ਕਿਸੇ ਹੋਰ ਦੀ ਵੋਟ ਨਹੀਂ ਬਣੂਗੀ ਕਿਸੇ ਬਾਹਰਲੇ ਸੂਬੇ ਵਾਲੇ ਦੀ। ਆਪਾਂ ਨੂੰ ਇਸ ਗੱਲ ਤੇ ਜ਼ੋਰ ਦੇਣਾ ਚਾਹੀਦਾ। ਆਪਾਂ ਜ਼ੋਰ ਤਾਂ ਦੇਣਾ ਹੈਗਾ ਜੀ ਸਰਕਾਰ ਦੇ ਬਾਰੇ, ਤੇ ਜ਼ੋਰ ਆਪਾਂ ਸਿੱਧਾ ਡਾਇਰੈਕਟ ਹੀ ਦੇਈ ਜਾਂਦੇ ਰੇਹੜੀਆਂ ਦੇ ਬਾਰੇ, ਸਿੱਧਾ ਆਪਾਂ ਮੱਥਾ ਲਾਈ ਜਾਂਦੇ ਇਸ ਵੇਲੇ ਪ੍ਰਵਾਸੀ ਮਜ਼ਦੂਰਾਂ ਦੇ ਨਾਲ ਜਿਹੜੇ ਕਿ ਇਸ ਵੇਲੇ ਟਾਈਲਾਂ ਦਾ ਕੰਮ ਕਰਦੇ ਆ ਉਹਨਾਂ ਦੇ ਬਾਰੇ। ਆਪਾਂ ਨੂੰ ਸੋਚਣਾ ਚਾਹੀਦਾ ਜੀ ਕਿ ਲੜਾਈ ਕਿਹਦੇ ਨਾਲ ਆ ਸਾਡੀ। ਉਹ ਤਾਂ ਆਪੇ ਹੀ ਚਲੇ ਜਾਣੇ ਆ ਜਿਸ ਦਿਨ ਅਸੀਂ ਆਪ ਸਾਰਾ ਕੰਮਕਾਜ ਹੱਥੀਂ ਲੈ ਲਿਆ। ਆਜੋ, ਕਿਸੇ ਨੇ ਰੋਕਿਆ ਥੋੜੀ ਆਪਾਂ ਨੂੰ। ਆਪਾਂ ਜੇ ਹੁਣ ਬੋਦਿਆਂ ਨੂੰ ਜਿੱਲ ਲਾ ਕੇ ਤੇ ਬੁਲਟ ਦੇ ਉੱਤੇ ਗੇੜੀ ਮਾਰਾਂਗੇ ਤੇ ਕਵਾਂਗੇ ਜੀ ਭਈਏ ਨੂੰ ਚਾਹ ਫੜਾਉਣ ਚੱਲੇ ਆ, ਤੇ ਚਾਹ ਆਪਣੇ ਲਈ ਕੋਈ ਹੋਰ ਪਰਿਵਾਰਕ ਮੈਂਬਰ ਲਿਆਊਗਾ। ਆਪਾਂ ਆਪ ਝੋਨਾ ਲਾਈਏ, ਆਪਾਂ ਆਪ ਇਸ ਵੇਲੇ ਕਣਕ ਵੱਢੀਏ, ਆਪਾਂ ਆਪ ਝੋਨਾ ਵੱਢੀਏ। ਲੋੜ ਤਾਂ ਇਸ ਵੇਲੇ ਇਸ ਗੱਲ ਦੀ ਆ। ਪੰਜਾਬੀਆਂ ਨੇ ਬਹੁਤ ਸਾਰੀਆਂ ਲਹਿਰਾਂ ਬਣਾਈਆਂ, ਪਰ ਬਹੁਤ ਸਾਰੀਆਂ ਲਹਿਰਾਂ ਸੋਸ਼ਲ ਮੀਡੀਆ ਤੇ ਠੁੱਸ ਵੀ ਹੁੰਦੀਆਂ। ਮੈਂ ਦਾਅਵੇ ਨਾਲ ਇਹ ਗੱਲ ਕਹਿਣਾ, ਇਹ ਲਹਿਰ ਠੁੱਸ ਹੋ ਜਾਣੀ ਆ, ਇਹ ਲਿਖ ਕੇ ਦੇਣ ਨੂੰ ਤਿਆਰ ਆ, ਕਿਉਂਕਿ ਇਹ ਦੁੱਧ ਦੇ ਉਬਾਲ ਵਾਂਗੂ ਇੱਕਦਮ ਆ ਗੱਲ। ਇਹਦੇ ਵਿੱਚ ਤਰਕ ਨੂੰ ਸਮਝਣ ਦੀ ਲੋੜ ਆ। ਪ੍ਰਵਾਸੀ ਮਜ਼ਦੂਰ ਹੋਵੇ, ਕੋਈ ਵੀ ਹੋਰ ਹੋਵੇ, ਜਿਹੜਾ ਬੰਦਾ ਗਲਤ ਕੰਮ ਕਰਦਾ ਉਹਦੇ ਖਿਲਾਫ ਸਖਤ ਸਜ਼ਾ ਹੋਣੀ ਚਾਹੀਦੀ ਆ। ਇਹਨਾਂ ਦੀ ਵੈਰੀਫਿਕੇਸ਼ਨ ਵੀ ਹੋਣੀ ਚਾਹੀਦੀ ਆ। ਇਹਨਾਂ ਦੇ ਵਿੱਚੋਂ ਕਿਸੇ ਨੂੰ ਵੀ ਬਖਸ਼ਣਾ ਨਹੀਂ ਚਾਹੀਦਾ ਜੇਕਰ ਗਲਤ ਕੰਮ ਕਰੇ। ਪਰ ਜਿਹੜੇ ਸਾਡੇ ਵਾਲੇ ਆ, ਜੇਕਰ ਇਹ ਗਲਤ ਕੰਮ ਕਰਦੇ ਬਾਹਰਲੇ ਮੁਲਕ ਦੇ ਵਿੱਚ ਵੀ ਟੰਗਣੇ ਉਹ ਵੀ ਚਾਹੀਦੇ ਆ, ਭਾਵੇਂ ਕੈਨੇਡਾ ਦੇ ਵਿੱਚ ਆ, ਭਾਵੇਂ ਆਸਟ੍ਰੇਲੀਆ, ਭਾਵੇਂ ਨਿਊਜ਼ੀਲੈਂਡ, ਭਾਵੇਂ ਅਮਰੀਕਾ ਦੇ ਵਿੱਚ। ਉਹ ਵੀ ਇਹੀ ਗੱਲ ਕਹਿੰਦੇ ਵੀ ਇਹਨਾਂ ਨੇ ਆ ਕੇ ਇੱਥੇ ਗੰਦ ਬੜਾ ਪਾਤਾ। ਕੁਝ ਕੁ ਨੇ, ਸਾਰਿਆਂ ਨੇ ਨਹੀਂ।
ਜੇ ਸਾਡੇ ਪੰਜਾਬੀਆਂ ਨੇ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਝੰਡੇ ਗੱਡੇ ਆ, ਤੇ ਸਾਡੇ ਵਿੱਚੋਂ ਕਈ ਐਸੇ ਜਿਹੜੇ ਕਿ ਫਰੌਤੀਆਂ ਦਾ ਕੰਮ ਵੀ ਕਰਦੇ, ਚੋਰੀਆਂ ਦਾ ਕੰਮ ਵੀ ਕਰਦੇ, ਨਸ਼ੇ ਦਾ ਕੰਮ ਵੀ ਕਰਦੇ ਆ। ਹੁਣ ਉਹ ਇਹ ਗੱਲ ਕਹਿੰਦੇ ਵੀ ਭਾਈ ਇਹਨਾਂ ਨੂੰ ਭਜਾਓ ਇੱਥੋਂ, ਆਪਾਂ ਇਹ ਗੱਲ ਕਹਿੰਦੇ ਇਹਨਾਂ ਨੂੰ ਭਜਾਓ ਇੱਥੋਂ। ਆਪਾਂ ਤਾਂ ਇੱਥੋਂ ਤੀਹ ਲੱਖ ਰੁਪਈਆ ਲਾ ਕੇ ਗਏ ਆ, ਆਪਾਂ ਤਾਂ ਨਹੀਂ ਟਲਦੇ, ਤੇ ਉਹ ਇੱਥੇ ਮੁਫਤ ਦੇ ਵਿੱਚ ਆਏ ਤਾਂ ਨਹੀਂ ਟਲਦੇ। ਗੱਲ ਨੂੰ ਬਰਾਬਰਤਾ ਦੇ ਵਿੱਚ ਸਮਝਣ ਦੀ ਲੋੜ ਆ। ਵੈਰੀਫਿਕੇਸ਼ਨ ਆ ਜਿਹੜੀ ਉਹ ਬਿਲਕੁਲ ਹੋਣੀ ਚਾਹੀਦੀ ਆ। ਵੈਰੀਫਿਕੇਸ਼ਨ ਨਾਲ ਪਤਾ ਲੱਗੂਗਾ ਜੀ ਬੰਦਾ ਇਹ ਕਿੱਥੋਂ ਦਾ, ਇਹਦਾ ਪਿਛੋਕੜ ਕੀ ਹੈ, ਪਿੱਛਾ ਕੀ ਆ। ਪਰ ਗੱਲ ਇਹ ਜੀ ਕਿ ਜਿਹੜੀ ਅਪਰਾਧਿਕ ਬਿਰਤੀ ਆ ਉਹ ਕਿਸੇ ਦੀ ਵੀ ਹੋ ਸਕਦੀ ਆ। ਅਪਰਾਧ ਕਰਨ ਵਾਲੇ ਦਾ ਕੋਈ ਧਰਮ, ਕੋਈ ਜਾਤ, ਕੋਈ ਸੂਬਾ ਨਹੀਂ ਹੁੰਦਾ। ਉਹ ਬੰਦਾ ਦਰਿੰਦਾ ਹੁੰਦਾ ਤੇ ਦਰਿੰਦੇ ਬੰਦੇ ਦਾ ਕੋਈ ਧਰਮ ਨਹੀਂ ਹੁੰਦਾ, ਗੱਲ ਇਹ ਆ। ਸੋ ਇਸ ਗੱਲ ਨੂੰ ਸਮਝ ਗਏ ਆਪਾਂ ਵੀ ਇਸ ਵੇਲੇ ਇਕੱਲੇ ਪ੍ਰਵਾਸੀ ਮਜ਼ਦੂਰ ਕੁੱਟਣ ਦੇ ਨਾਲ ਕੀ ਫਰਕ ਪੈਂਦਾ। ਮੈਂ ਦੋ ਤਿੰਨ ਥਾਵਾਂ ਤੇ ਇਹ ਗੱਲ ਕਹੀ, ਮੈਂ ਕਿਹਾ ਜੀ ਪ੍ਰਵਾਸੀ ਮਜ਼ਦੂਰਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ, ਪਰ ਜਿਹੜੇ ਗਲਤ ਕੰਮ ਕਰਦੇ ਪੰਜਾਬੀਆਂ ਨੂੰ ਵੀ ਮਿਲਣੀ ਚਾਹੀਦੀ ਆ। ਕਹਿੰਦੇ ਲਓ ਜੀ ਵਿਕ ਗਏ, ਲਓ ਜੀ ਦਿੱਲੀ ਵਾਲਿਆਂ ਦੀ ਬੋਲੀ ਬੋਲਦੇ ਹਨ, ਇਹ ਆਪਾਂ ਨੂੰ ਸ਼ੁਰੂ ਤੋਂ ਹੀ ਪਤਾ ਕਾਮਰੇਡ ਹਨ। ਵਿਦਵਾਨੋ ਰਜਾਈ 'ਚ ਰਿਹਾ ਕਰੋ, ਤੁਹਾਨੂੰ ਕੁਛ ਨਹੀਂ ਪਤਾ ਹੁੰਦਾ। ਕੱਲ੍ਹ ਨੂੰ ਕੋਈ ਹੋਰ ਖਬਰ ਆ ਗਈ, ਤੁਸੀਂ ਇਸ ਖਬਰ ਨੂੰ ਛੱਡ ਕੇ ਉਧਰਲੇ ਪਾਸੇ ਨੂੰ ਤੁਰ ਪੈਣਾ। ਤਰਕ ਦੀ ਗੱਲ ਕਰੀਏ, ਤਹਿਜ਼ੀਬ ਨਾਲ ਗੱਲ ਕਰੀਏ, ਆਪਣੇ ਤੌਰ ਤਰੀਕੇ ਬਦਲੀਏ, ਹੱਥੀਂ ਕੰਮ ਕਰੀਏ, ਉਹਨਾਂ ਦੀ ਥਾਂ ਵਿਹਲੀ ਕਰਕੇ ਤੇ ਆਪ ਉਸ ਥਾਂ ਦੇ ਉੱਤੇ ਲੱਗ ਜਾਈਏ। ਉਹ ਅੱਠ ਹਜ਼ਾਰ ਚ ਮਿਲੇ, ਪੰਜ ਹਜ਼ਾਰ ਚ ਮਿਲੇ। ਮੈਂ ਇੱਕ ਬੰਦੇ ਨੂੰ ਕਿਹਾ, ਮੈਂ ਕਿਹਾ ਜੀ ਤੂੰ ਫਲਾਣੀ ਥਾਂ ਤੇ ਕਿਉਂ ਨਹੀਂ ਲੱਗ ਜਾਂਦਾ? ਕਹਿੰਦਾ ਲੈ ਦਸ ਹਜ਼ਾਰ ਲਈ ਥੋੜ੍ਹੀ ਕੰਮ ਕਰਨਾ। ਤੇ ਮੈਂ ਕਿਹਾ ਜੀ ਜਿਹੜੀ ਆਪਾਂ ਥਾਂ ਲੈਣੀ ਉਹ ਤਾਂ ਦਸ ਹਜ਼ਾਰ ਚ ਹੀ ਕਰਦਾ। ਕਹਿੰਦਾ ਆਪਾਂ ਐ ਸਰਦਾਰ ਹੁੰਨੇ ਆ, ਤੈਨੂੰ ਨਹੀਂ ਪਤਾ ਆਪਾਂ ਪੰਜਾਬੀ ਹੁੰਨੇ ਆ, ਮੈਂ ਦਸ ਹਜ਼ਾਰ ਚ ਨਹੀਂ ਕੰਮ ਕਰਨਾ। ਮੈਂ ਕਿਹਾ ਤੂੰ ਦਸ ਹਜ਼ਾਰ ਚ ਕੰਮ ਕਰ, ਜੇ ਕਿਤੇ ਹੋਰ ਕੰਮ ਮਿਲਦਾ ਹੋਇਆ ਤੂੰ ਪੰਦਰਾਂ ਵਾਲਾ ਕਰ ਲਈ, ਜੇ ਕਿਤੇ ਪੱਚੀ ਵਾਲਾ ਮਿਲਦਾ ਹੋਇਆ ਤੂੰ ਪੰਦਰਾਂ ਵਾਲਾ ਛੱਡ ਦੀ। ਕਹਿੰਦਾ ਐ ਨਹੀਂ ਹੁੰਦਾਗਾ, ਫਿਰ ਆਪਾਂ ਆਪਾਂ ਤਾਂ ਕਹਿੰਦਾ ਨਖਰੇ ਚ ਨਹੁੰ ਨਹੀਂ ਖੁੱਭਣ ਦੇਈਦਾ, ਇੰਨੇ ਕੁ ਦਾ ਤਾਂ ਕਹਿੰਦਾ ਆਪਾਂ ਮੋਬਾਈਲ ਚਾਰਜ ਕਰ ਲਈਦਾ, ਇੰਨੇ ਕੁ ਦੇ ਵਿੱਚ ਤਾਂ ਕਹਿੰਦਾ ਆਪਾਂ ਐਂ ਕਰ ਲਈਦਾ। ਆਪਾਂ ਇਸ ਚੱਕਰ ਦੇ ਵਿੱਚ ਪਏ ਆ। ਉਹ ਪੰਜਾਬ ਦੇ ਵਿੱਚ ਆਏ, ਉਹਨਾਂ ਨੇ ਕੋਠੀਆਂ ਖੜੀਆਂ ਕਰ ਲਈਆਂ, ਆਪਾਂ ਕਿਉਂ ਨਹੀਂ ਕੀਤੀਆਂ? ਆਪਾਂ ਬਾਹਰਲੇ ਮੁਲਕ 'ਚ ਕੀਤੀਆਂ। ਇਹ ਗੱਲ ਨੂੰ ਸਮਝਣ ਦੀ ਲੋੜ ਆ। ਇਹ ਗੱਲ ਕਿਸੇ ਲਈ ਉਲਾਰਵਾਦੀ ਨਹੀਂ, ਇਹ ਗੱਲ ਪ੍ਰੈਕਟੀਕਲ ਤੌਰ ਦੇ ਉੱਤੇ ਵੀ ਬੰਦਾ ਕੁੱਟੇ ਦੇ ਨਾਲ ਨਹੀਂ ਭਜਾਇਆ ਜਾ ਸਕਦਾ। ਜੇ ਕੁੱਟ ਕੇ ਭਜਾਵਾਂਗੇ ਫਿਰ ਆਪਾਂ ਲੱਭਦੇ ਫਿਰਾਂਗੇ ਵੀ ਹੁਣ ਖੇਤਾਂ ਦੇ ਵਿੱਚ ਕੰਮ ਕੌਣ ਕਰੇ।